ਹਾਂਜੀ, ਹਾਂਜੀ। 11:45 ਵਜੇ। ਕੋਈ ਸੈਕਟਰੀ ਹੈ ਅੰਦਰ? ਨਹੀਂ, ਬੁਲਾਉਣ ਨੂੰ ਛੱਡ ਦਿਓ, ਇਸ ਵੇਲੇ ਹੈ?
ਮੈਨੂੰ ਫੋਨ ਕਰਨਾ ਵਾ। ਮੈਂ ਅੱਜ ਆ ਗਿਆ, ਕੋਈ ਠੀਕ ਨਹੀਂ ਹੈਗਾ, ਪਰਿਵਾਰ ਨਾਲ ਗਿਆ, ਗਿਆ ਲੇਟ ਹੋ ਗਿਆ ਜੀ, ਥੋੜ੍ਹਾ ਲੇਟ ਹੋ ਗਿਆ। ਤੇ ਕੋਈ ਜੇ ਨਾ ਮਿਲੇਗਾ ਫਿਰ ਮੈਨੂੰ ਫੋਨ, ਮੈਂ ਜਿੱਥੇ ਵੀ ਗਿਆ ਨਾ, ਮੈਂ ਐਨਓਸੀ ਮੈਂ ਕਦੀ ਮਿਸ ਕੀਤਾ ਨਹੀਂ।
ਸੈਕਟਰੀ ਇੱਥੇ ਕੋਈ ਬੈਠਾ ਨਹੀਂ, ਕਿੰਨਾ ਇਨਡਿਸਪਲਿਨ ਆ।
ਸਾਰੇ ਸੁੱਚ
ਮੈਂ ਨਾ, ਮੇਰੀ ਗੱਲ ਸੁਣੋ, ਜੇ ਸ਼ਾਮ ਤੇ ਮੈਂ ਆਪਣੀ ਰਿਟ ਤਿਆਰ ਕਰਾ ਰਿਹਾ, ਮੈਂ ਲੈ ਕੇ ਥੱਲੇ ਉੱਪਰ ਤੇ ਅਫਸਰ ਸਾਰਿਆਂ ਨੂੰ। ਅਸੀਂ ਤਾਂ ਤੁਹਾਡੀ ਜਾਨ ਸੌਖੀ ਕਰਦੇ ਹਾਂ। ਕਿਉਂ ਤਰੀਕਾ?
ਨਹੀਂ, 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 ਮਿਲੇਗਾ।
ਹੈਂ?
ਖਬਰ ਲਾ ਦਿਆਂਗੇ ਅਸੀਂ, ਉਹਨੂੰ ਆਸ਼ਵਾਸਨ ਦੇ ਦਿੱਤਾ।
ਨਹੀਂ, ਹੋ
ਐਨਓਸੀ ਦਵਾਓ।
ਖਬਰ ਲਾਓ ਕਿ ਚੈੱਕ ਹੋਇਆ।
ਹਾਂ, ਖਬਰ ਤੇ ਲੱਗੂਗੀ ਕਿ ਬੀਡੀਓ ਸਾਹਿਬ ਨੇ ਆਸ਼ਵਾਸਨ ਦਿੱਤਾ, ਮੌਕੇ ਤੇ ਪਹੁੰਚ ਗਏ।
ਮੌਕੇ ਤੇ ਪਹੁੰਚੇ 12 ਵਜੇ।
ਇਹਨਾਂ ਦਾ ਵੱਖਰਾ ਲਾਵਾਂਗੇ ਪੱਖ ਅਸੀਂ।
ਚਲੋ ਆਪਾਂ ਹੁਣੇ ਅਪਲਾਈ ਕਰਨਾ ਇੱਥੇ।
ਕਰਾਓ ਜੀ, ਕਰਾਓ। ਕਿਉਂ ਜੀ, ਠੀਕ ਆ, ਮਸਲਾ ਹੱਲ ਆ।
ਇਧਰ ਆ, ਇਧਰ ਆ। ਮੈਂ ਤਾਂ ਇਹ ਨਾਲ ਖੜੇ, ਮੈਂ ਦੇ ਰਿਹਾ, ਨਾਲ ਹੀ ਇਹਨਾਂ ਨੂੰ ਪੁੱਛ ਲਿਓ। ਆਜੋ, ਆਜੋ। ਅੱਜ ਸਾਰੇ ਪੰਜਾਬ 'ਚ ਬਲਾਕ ਸੰਮਤੀ ਔਰ ਜ਼ਿਲ੍ਹਾ ਪ੍ਰੀਸ਼ਦ ਦੀਆਂ ਚੋਣਾਂ ਜਿਹੜੀਆਂ ਬਹੁਤ ਦੇਰ ਤੋਂ ਨਹੀਂ ਹੋਈਆਂ, ਤੇ ਮਾਨਯੋਗ ਹਾਈ ਕੋਰਟ ਦੇ ਆਦੇਸ਼ ਦੇ ਅਨੁਸਾਰ ਕਈ ਵਾਰ ਚੇਤਾਵਨੀ ਦੇਣ ਦੇ ਬਾਅਦ ਸਰਕਾਰ ਨੇ ਫੈਸਲਾ ਕੀਤਾ ਕਿ ਇਹ ਕਰਾਉਣੀਆਂ ਪੈਣੀਆਂ। ਤੇ ਉਹਦੀ ਡੇਟ ਜਿਹੜੀ ਆ 1 ਦਸੰਬਰ ਰੱਖੀ ਗਈ ਕਿ 1 ਦਸੰਬਰ ਨੂੰ ਤੁਸੀਂ ਆਪਣੇ ਜਿਹੜੇ ਚੁੱਲ੍ਹਾ ਟੈਕਸ ਔਰ ਐਨਓਸੀ ਬਲਾਕ ਦੇ ਵਿੱਚ, ਬੀਡੀਓ ਦੇ ਦਫ਼ਤਰ ਦੇ ਵਿੱਚ ਸੈਕਟਰੀਆਂ ਤੋਂ ਲੈ ਸਕਦੇ ਹੋ। ਅੱਜ ਮੈਂ ਬਲਾਕ 'ਚ ਆਇਆ ਤਾਂ 11:15 ਵਜੇ ਵੱਜ ਗਏ ਨੇ। ਨਾ ਤੇ ਇੱਥੇ ਕੋਈ ਬੀਡੀਓ ਸਾਹਿਬ ਨੇ, ਨਾ ਹੀ ਕੋਈ ਸੈਕਟਰੀ ਆ। ਤੇ ਇਹ ਮੈਂ ਸਮਝਦਾ ਕੋਰਟ ਦੀ ਉਲੰਘਣਾ ਆ। ਸਰਕਾਰ ਆ, ਸੁਪਰਡੈਂਟ ਸਾਹਿਬ ਮੇਰੇ ਕੋਲ ਆ, ਕਹਿੰਦੇ ਜੀ ਮੈਨੂੰ ਨਹੀਂ ਪਤਾ ਕੌਣ ਕਿੱਥੇ ਆ। ਅਸੀਂ 9 ਵਜੇ ਦਾ ਟਾਈਮ ਦਿੱਤਾ, 11:15 ਵਜੇ ਤਾਈਂ ਨਾ ਆਉਣਾ, ਇਹ ਮਾੜੀ ਗੱਲ ਹੈ। ਮੈਂ ਡੀਸੀ ਸਾਹਿਬ ਨਾਲ ਵੀ ਗੱਲ ਕੀਤੀ ਆ। ਤੇ ਚੋਣਾਂ, ਇਹਦਾ ਮਤਲਬ ਸਰਕਾਰ ਲੁੱਟਣਾ ਚਾਹੁੰਦੀ ਆ। ਸਰਕਾਰ ਧੱਕੇ ਨਾਲ ਐਨਓਸੀਆਂ ਨਾ ਦੇ ਕੇ, ਪੇਪਰ ਰੱਦ ਕਰਕੇ, ਇਹ ਨੀਅਤ ਸਰਕਾਰ ਦੀ ਦਿਸ ਗਈ ਸਾਹਮਣੇ। ਸੋ ਆਹ ਲੋਕ ਜਿਹੜੇ ਨੇ, ਇਹਨਾਂ ਨੂੰ ਵੀ ਪੁੱਛੋ, ਆ ਸਾਰੇ ਇੱਧਰ ਵੇਖੋ, ਇਹ ਸਭ ਲੋਕ ਐਨਓਸੀਆਂ ਲੈਣ ਲਈ ਇੱਥੇ ਆਏ ਆ। ਐਨਓਸੀ ਹੋਏਗੀ ਤਾਂ ਪੇਪਰ ਦਾਖਲ ਹੋਣਗੇ। ਸਾਡੀ ਪੂਰੀ ਤਿਆਰੀ ਆ, ਫੇਅਰ ਤੇ ਫ੍ਰੀ ਔਰ ਫੇਅਰ ਇਲੈਕਸ਼ਨ ਹੋਣਾ ਚਾਹੀਦਾ ਤੇ ਆਮ ਆਦਮੀ ਪਾਰਟੀ ਦਾ ਸਫਾਇਆ ਹੋ ਜਾਏਗਾ।
ਹੋਰ ਆਹ ਤੁਹਾਡੇ ਸਾਹਮਣੇ ਆ ਰਾਜਨੀਤੀ, ਮਤਲਬ ਰਾਜਨੀਤੀ ਹੁੰਦੀ ਆ ਲੋਕਾਂ 'ਚ ਜਾ ਕੇ ਤੁਸੀਂ ਆਪਣੀ ਗੱਲ ਰੱਖੋ, ਤੁਸੀਂ ਆਪਣਾ ਪ੍ਰੋਗਰਾਮ ਦਿਓ, ਲੋਕ ਤੁਹਾਨੂੰ ਵੋਟ ਪਾਉਣ। ਤੇ ਜੇ ਤੁਸੀਂ ਪਰਚੇ ਹੀ ਦਾਖਲ ਨਹੀਂ ਕਰਨ ਦੇਣਾ, ਔਰ ਕੀ ਮੈਂ ਇਹਨਾਂ ਬੀਡੀਓ ਤੇ ਤੇ ਇਹਨਾਂ ਸੈਕਟਰੀਆਂ ਦੇ ਉੱਤੇ ਰਿਟ ਪਾਉਣ ਲੱਗਾ।